ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖੜੇ ਹਾਂ ਕੋਟਲੀ ਅਬਲੂ ਬਾਬਾ ਬੌਰੇ ਵਾਲ਼ਾ ਕਲੱਬ ਗਊਸ਼ਾਲਾ ਵਿੱਚ, ਤੇ ਇੱਥੇ ਪਹਿਲਾ ਨਹੀਂ, ਦੂਜਾ ਨਹੀਂ, ਹੁਣ ਤੀਜਾ ਡਰਾ ਕੱਢਿਆ ਜਾਣਾ, ਜੋ ਕਿ ਪੂਰੇ ਪਾਰਦਰਸ਼ੀ ਢੰਗ ਨਾਲ ਕੱਢਿਆ ਜਾਣਾ। ਬਾਈ ਜੀ ਆਪਣੇ ਨਾਲੇ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਡਰਾ ਬਾਰੇ ਪੂਰੀ ਡਿਟੇਲ ਦਿਓ ਜੀ।
ਹਾਂਜੀ, ਆਪਣੇ ਪਹਿਲਾਂ ਜਿਹੜੇ ਜੀ ਦੋ ਡਰਾ ਨਿਕਲੇ ਜੀ, ਉਹਦੇ ਬਾਰੇ ਦੱਸਿਆ ਆਪਾਂ। ਪਹਿਲੇ ਡਰਾ ਵਿੱਚ ਇੱਕ ਤਾਂ ਸ਼ੈੱਡ ਪਾਇਆ ਗਿਆ ਜੀ, ਇੱਕ ਆਪਾਂ ਗਾਈਆਂ ਦੇ ਥੱਲੇ ਫਰਸ਼ ਲਾਈ ਸੀਗੀ ਤੇ ਅੱਠ ਬਾਥਰੂਮ ਬਣਾਏ ਗਏ।
ਠੀਕ ਹੈ ਜੀ।
ਜਿਹੜਾ ਦੂਸਰਾ ਡਰਾ ਨਿਕਲਿਆ, ਉਸ 'ਚ ਆਪਾਂ ਸੌਲੀ ਆਪਣੇ ਖਡੌਰੀ ਵਾਲੇ ਬੰਨ ਤੋਂ ਲੈ ਕੇ ਰਸੌਲੀ ਵਾਲੇ ਬੰਨ ਤੱਕ ਜੀ ਸੋਲਾਂ ਕਿਲੋਮੀਟਰ ਏਰੀਆ ਵਿੱਚ ਡੀਜ਼ਲ ਦੀ ਮਦਦ ਕੀਤੀ ਗਈ ਤੇ ਇੱਕ ਆਪਾਂ ਗਊਸ਼ਾਲਾ ਵਿੱਚ ਫ੍ਰੀ ਟਰੈਕਟਰ ਲੈ ਦਿੱਤਾ ਗਿਆ ਜੀ।
ਠੀਕ ਹੈ ਜੀ। ਹਾਂਜੀ।
ਤੇ ਜੇ ਹੁਣ ਆਪਾਂ ਗੱਲ ਕਰੀਏ ਹੁਣ ਵਾਲੇ ਡਰਾ ਦੀ ਜੀ, ਇਹਦੇ ਨਾਮਾਂ ਦੀ, ਪਹਿਲੇ ਨਾਮ ਦੇ ਵਿੱਚ ਥਾਰ ਗੱਡੀ, ਥਾਰ ਨਹੀਂ ਲੈਣੀ ਛੱਤੀ ਦੀ ਨਿਊ ਹਾਲੈਂਡ ਫੋਰ ਬਾਈ ਫੋਰ ਟਰੈਕਟਰ ਲੈ ਸਕਦੇ ਹੋ, ਉਹ ਨਹੀਂ ਲੈਣਾ ਸਕਾਰਪੀਓ ਗੱਡੀ ਲੈ ਸਕਦੇ ਹੋ ਜੀ।
ਠੀਕ ਹੈ ਜੀ। ਹਾਂਜੀ। ਹਾਂਜੀ।
ਤੇ ਕੈਸ਼ ਦੀ ਆਪਸ਼ਨ ਆਪਣੇ ਸਾਰੇ ਨਾਮਾਂ ਤੇ ਹੈ ਜੀ। ਕਿਸੇ ਪਰਿਵਾਰ ਨੂੰ ਕੈਸ਼ ਦੀ ਲੋੜ ਹੁੰਦੀ ਹੈ, ਕੈਸ਼ ਦੀ ਆਪਸ਼ਨ ਸਾਰੇ ਨਾਮਾਂ ਤੇ ਹੈ ਜੀ ਆਪਣੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੇ ਮਤਲਬ ਕਿ ਵੀ ਤਿੰਨ ਸੌ ਦਾ ਇੱਕ ਹੈ ਜੀ, ਪੰਜ ਸੌ ਦੇ ਤਿੰਨ ਨੇ, ਹਜ਼ਾਰ ਦੇ ਅੱਠ ਨੇ, ਦੋ ਹਜ਼ਾਰ ਦੇ ਵੀਹ, ਚਾਰ ਹਜ਼ਾਰ ਦੇ ਚੁਤਾਲੀ ਤੇ ਪੰਜ ਹਜ਼ਾਰ ਦੇ ਸੱਠ ਟੋਕਨ ਨੇ। ਤੇ ਗੂਗਲ ਪੇ, ਪੇਟੀਐਮ ਨੰਬਰ ਹੈਗਾ ਨੜਿਨਵੇਂ ਇੱਕ ਤਰਤਾਲੀ ਜ਼ੀਰੋ ਛਿਆਹਠ ਅੜਤਾਲੀ।
ਹਾਂਜੀ ਹਾਂਜੀ ਬਾਈ ਜੀ। ਹਾਂਜੀ।